ਪਿਓ ਵੀ ਟਰੱਕ ਡਰਾਈਵਰ ਸੀ।
ਅੱਛਾ।
ਟਰੱਕ ਚਲਾਉਂਦੇ ਚਲਾਉਂਦੇ ਉਹਨਾਂ ਨੂੰ ਵੀ ਬਵਾਸੀਰ ਹੋਈ ਪਈ ਹੈ।
ਓਹੋ,
ਇਦਾਂ ਦਾ ਕਿਰਦਾਰ ਰੱਖਿਆ ਹੋਇਆ, ਇਸੇ 'ਚ ਕਮੇਡੀ ਹੈ ਜੀ।
ਬਿਮਾਰੀ ਬੜੀ ਕਸੂਤੀ ਜਿਹੀ ਲਈ ਹੈ।
ਬਾਪੂ, ਤੂੰ ਇਹਦੇ ਨਾਲ ਜ਼ਮੀਨ ਲਵਾ ਕੇ ਮੇਰੇ ਹੱਥ ਵੱਢ ਤੇ।
ਜ਼ਮੀਨ ਤਾਂ ਐਂ ਕਹਿੰਦਾ ਜਿਵੇਂ 100 ਕਿੱਲੇ ਹੋਵੇ, ਅੱਧਾ ਕਿੱਲਾ ਉਹ ਵੀ ਬੰਜਰ।
ਤੇਰੀ ਮਾਂ।
ਭੋਲਾ ਸਮਾਜ ਦਾ ਲਤਾੜਿਆ ਹੋਇਆ ਗ੍ਰੈਜੂਏਟ ਮੁੰਡਾ ਜਿਹਨੂੰ ਨੌਕਰੀ ਨਹੀਂ ਮਿਲੀ ਤੇ ਨਸ਼ਿਆਂ 'ਚ ਵੜ ਗਿਆ।
ਹੂੰ ਹੂੰ ਹੂੰ
ਇੱਕ ਦਿਨ ਇੰਨਾ ਪੈਸਾ ਕਮਾਉਣਾ ਨਾ, ਸਾਲੀ ਧੂਣੀ ਵੀ ਨੋਟਾਂ ਨਾਲ ਬਾਲਿਆ ਕਰਾਂਗੇ।
ਹੁਣ ਉਹਨੇ ਬੰਦੇ ਉਹਨੇ ਨੌਕਰੀ ਨਹੀਂ ਖਾਧੀ। ਮੈਨੂੰ ਇਉਂ ਲੱਗਦਾ ਵੀ ਰਾਤ ਨੂੰ ਬਾਹਰ ਜਾਂਦਾ ਜਾ ਕੇ ਮੁੰਡਿਆਂ ਕੋਲੇ ਬਹਿੰਦਾ, ਲੜਾਈ ਰਹਿਣੀ ਹੈ।
ਹੂੰ
ਮੈਂ ਮੇਰਾ ਪਿਓ ਦਾ ਕਰੈਕਟਰ ਵੀ ਕੀਤਾ।
ਅੱਜ ਤਰੱਕੀ ਖੁਦ ਚੱਲ ਕੇ ਸਾਡੇ ਦਰਵਾਜ਼ੇ ਆਈ ਆ। ਇੱਕ ਕਿੱਲੇ ਦਾ 2 ਕਰੋੜ ਮਿਲ ਰਿਹਾ।
ਹੂੰ
ਬਹੁਤ ਮਤਲਬ ਵੀ ਇਹ ਦੁਖਾਂਤ ਤਾਂ ਕਰ ਕਰ ਪਿਆ ਵੇ, ਜ਼ਮੀਨਾਂ ਵਿਕਣ ਦਾ ਦੁਖਾਂਤ,
ਹੂੰ
ਹਿੱਲੀ ਨਾ, ਅਸਲੀ ਹੈ।
ਮਾੜਾ ਹਾਲ ਆ, ਨਸ਼ਿਆਂ 'ਚ ਪੈ ਗਏ ਮੁੰਡੇ ਹਨਾ।
ਹੂੰ ਹੂੰ
ਇੱਥੇ ਲੜਾਈ ਹੈ ਪਹਿਲੀ ਗੱਲ ਤਾਂ। ਬਹੁਤ ਮਤਲਬ ਵੀ ਇਹ ਦੁਖਾਂਤ ਤਾਂ ਕਰ ਕਰ ਪਿਆ ਵੇ, ਜ਼ਮੀਨਾਂ ਵਿਕਣ ਦਾ ਦੁਖਾਂਤ।
ਹੂੰ
ਹੁਣ ਮਾਨ ਸਾਹਿਬ ਦੀ ਥੋੜ੍ਹੀ ਸੋਚ ਤੇ ਬ੍ਰੇਕ ਲੱਗ ਗਏ, ਤੁਸੀਂ ਵੀ ਦੱਸੋ ਨਹੀਂ ਲੱਗੇ ਤਾਂ ਆ ਨਹੀਂ ਰਹੇ ਵਾਪਸ।
ਹੂੰ। ਠੀਕ ਠੀਕ ਹੈ।
ਚੱਲੀ ਆ ਤਾਂ ਵਾਪਸ ਆ ਰਹੇ ਨੇ। ਮੇਰੇ ਆਪ ਪਿੰਡ ਦੇ ਨਾਲ ਦਾ ਮੁੰਡਾ ਵਾਪਸ ਆਇਆ ਛੱਡ ਕੇ ਕੈਨੇਡਾ।
ਇਹ ਨਵੀਂ ਸਰਕਾਰ ਆਉਣ ਤੋਂ ਬਾਅਦ ਚੇਂਜ ਆਇਆ।
ਬਿਲਕੁਲ ਜੀ,
ਨਾਮ ਸੁਣ ਕੇ ਕਈ ਵਾਰ ਲੋਕ ਕਹਿ ਦਿੰਦੇ ਨੇ ਵੀ ਇਹ ਤਾਂ ਫਿਲਮ ਚਲੋ ਹਾਸੇ ਮਖੌਲ ਵਾਲੀ ਹੋਊਗੀ, ਐਡਾ ਵੀ ਕੀ ਹੈ ਇਹ 'ਚ। ਕੀ ਪਿੰਡਾਂ ਨੂੰ ਸ਼ਹਿਰ ਖਾ ਗਿਆ ਇਹ ਦਰਸਾਉਂਦਾ ਜਾਂ ਫਿਰ ਸੱਭਿਆਚਾਰ ਦੇ ਉੱਤੇ ਇੱਕ ਟੱਕ ਮਾਰ ਰਿਹਾ ਹੈ? ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਇੱਕ ਹੋਰ ਫਿਲਮ ਧਮਾਕਾ ਕਰਨ ਜਾ ਰਹੀ ਹੈ, ਉਸ ਦਾ ਨਾਮ ਹੈ Oye Bhole Oye। ਤੁਸੀਂ ਸਮਝ ਗਏ ਹੋਵੋਗੇ ਅਸੀਂ ਕਿਹੜੀ ਫਿਲਮ ਦੀ ਗੱਲ ਕਰ ਰਹੇ ਹਾਂ ਜਾਂ ਕਿਹੜੀ ਸਟਾਰ ਕਾਸਟ ਹੋਵੇਗੀ ਉਸ ਵਿੱਚ। ਟ੍ਰੇਲਰ ਹੈ ਜਿਹੜਾ ਬਾਕਮਾਲ ਹੈ, ਉਹ ਰਿਲੀਜ਼ ਹੋ ਚੁੱਕਿਆ ਹੈ। ਸਾਡੇ ਨਾਲ ਇਸ ਫਿਲਮ ਦੇ ਆਰਟਿਸਟ ਪ੍ਰਕਾਸ਼ ਜੀ ਮੌਜੂਦ ਨੇ। ਪ੍ਰਕਾਸ਼ ਜੀ, ਸਵਾਗਤ ਹੈ।
thank you, thank you. Makkar Sahib ਦੇ ਚੈਨਲ ਤੋਂ ਤਾਂ ਮੈਨੂੰ ਸਵਾਦ ਹੋਰ ਵੀ ਬੋਲ, ਮੇਰੇ ਇਲਾਕੇ ਦੀ ਉਹ ਸ਼ਾਨ ਹੈ ਮੇਰੇ ਮਲੋਟ ਦੀ।
ਹਾਂ ਬਿਲਕੁਲ
ਅੱਜ ਕੱਲ੍ਹ ਪੰਜਾਬੀ ਵਰਲਡ, ਪੰਜਾਬੀ ਦੁਨੀਆ 'ਚੋਂ ਮੇਰਾ ਭਰਾ ਮੇਰਾ ਛਾਇਆ ਹੋਇਆ, ਮੈਨੂੰ ਬਹੁਤ ਖੁਸ਼ੀ ਹੁੰਦੀ ਯਾਰ ਮੇਰੇ ਮਲੋਟ ਦਾ, ਅਸੀਂ ਇੱਕੋ ਏਰੀਏ ਦੇ ਹੈ ਨਾ, ਤੇ ਮੈਨੂੰ ਬੜੀ ਖੁਸ਼ੀ ਹੈ ਤੁਸੀਂ ਹੈ ਨਾ ਇਹ ਲੈਣ ਤੋਂ ਸਵਾਗਤ।
ਜੀ।
Thank you Makkar. ਤਾਂ ਮੁੰਡੇ ਆਏ ਖੜ੍ਹੇ। ਹਾਂਜੀ ਬੋਲੋ।
ਅੱਛਾ ਭਾਜੀ, ਕਿਹੋ ਜਿਹਾ ਕਿਰਦਾਰ ਇਸ ਫਿਲਮ 'ਚ ਤੁਹਾਡਾ ਦੇਖਣ ਨੂੰ ਮਿਲੂਗਾ?
ਇੱਕ ਉਸ ਬਾਪ ਦਾ ਜਿਹੜਾ ਬਿਲਕੁਲ ਬੇਬਸ ਹੈ ਤੇ ਜ਼ਮੀਨ ਬਹਿ ਕਰੀ ਬੈਠਾ, ਤੇ ਪੁੱਤ ਵੀ ਮਾੜਾ, ਪੁੱਤ ਵੀ ਨਸ਼ਿਆਂ 'ਚ ਪੈ ਗਿਆ, ਨਿਕੰਮਾ ਨਿਕੰਮਾ ਪੁੱਤ ਹੈ।
ਹੂੰ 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 ਨਿਕੰਮਾ ਜਿਹੜਾ। ਹੂੰ
ਉਹਦੀ ਬੇਬਸੀ ਪਿਓ ਦੀ, ਪਿਓ ਵੀ ਟਰੱਕ ਡਰਾਈਵਰ ਸੀ, ਟਰੱਕ ਚਲਾਉਂਦੇ ਚਲਾਉਂਦੇ ਉਹਨਾਂ ਨੂੰ ਵੀ ਬਵਾਸੀਰ ਹੋਈ ਪਈ ਹੈ।
ਅੱਛਾ। ਓਹੋ,
ਇਦਾਂ ਦਾ ਕਿਰਦਾਰ ਰੱਖਿਆ ਹੋਇਆ, ਇਸੇ 'ਚ ਕਮੇਡੀ ਹੈ ਜੀ, ਇਸੇ 'ਚ ਕਿਆ ਬਾਤ ਹੈ, ਬਹੁਤ ਅੱਛੀ ਇਸੇ 'ਚ ਕਮੇਡੀ ਨਿਕਲਦੀ ਆ ਬੜੀ ਹੈ ਨਾ।
ਬਿਮਾਰੀ ਬੜੀ ਕਸੂਤੀ ਜਿਹੀ ਲਈ ਹੈ। ਇਸੇ ਜੀ ਕਮੇਟੀ ਹੈ।
ਮੈਂ ਤਾਂ ਅੱਗੇ ਪਹਿਲਾਂ ਕਹਿ ਗਿਆ ਤੁਹਾਡੇ ਐਸ ਲੋਗੋ ਤੋਂ ਵੀ ਕਮੇਡੀ ਹੋਈ, ਯਾਦ ਰੱਖਿਓ, ਤੁਹਾਡੇ ਤੇ ਵੀ ਕਟਾਸ਼ ਕੀਤਾ ਗਿਆ ਐਸ ਲੋਕ।
ਅੱਛਾ, ਹਾਂ, ਮੀਡੀਆ ਤੇ
ਹਾਂ ਮੈਂ ਕਿਹਾ ਕਿ ਤੁਸੀਂ ਦੱਸੋ ਕਿਹੜੇ ਦਿਨ ਕੀਤਾ, ਮਤਲਬ ਵੀ ਮਤਲਬ ਉਹ ਮੀਡੀਆ ਵੀ ਖੁਸ਼ ਹੋਊ, ਠੀਕ ਹੈ ਯਾਰ ਸਾਡੀ TRP ਵਧੂਗੀ, ਸਾਰਾ ਨਾਂ ਹੋ ਗਿਆ, ਕਿੱਥੋਂ ਕਿੱਥੇ ਲਿਆ ਕੇ ਉਹ ਜਾਂਦਾ ਹਨਾ।
ਠੀਕ ਹੈ, ਮੁੱਦੇ ਹੁੰਦੇ ਨੇ ਬਹੁਤ ਸਾਰੇ। ਸਾਡਾ ਨਾਮ ਹੋ ਗਿਆ।
ਜਾਂ ਮੇਰਾ ਆਪਰੇਸ਼ਨ ਹੁੰਦਾ ਤਾਂ ਮੇਰਾ ਆਪਰੇਸ਼ਨ ਹੁੰਦਾ ਤੇ ਉਹ ਕਿੱਥੇ ਜਾ ਕੇ ਕਟਾਸ਼ ਕਰਦਾ, ਤੁਸੀਂ ਸੋਚ ਹੀ ਨਹੀਂ ਸਕਦੇ। ਓ ਮਾਈ ਗॉड, ਬਹੁਤ ਡੂੰਘਾਈ 'ਚ ਗੱਲ।
ਬੜੀ ਡੂੰਘਾਈ 'ਚ ਗੱਲਾਂ ਨੇ ਮਤਲਬ।
ਹਾਂ ਪੱਧਰੀ ਗੱਲ ਹੈ, ਪਰ ਉਹ ਬੰਦਾ ਯਕਦਮ ਜਦੋਂ ਦੇਖਦਾ ਉਹ ਨਾ ਲਾਫਟਰ, ਹਾਸਾ ਹੀ ਪੈਂਦਾ ਨਾ ਹਰ ਮੋੜ ਤੇ।
ਅੱਛਾ। ਅੱਛਾ, ਕਿਰਦਾਰ ਹੋਰ ਵੀ ਫਿਲਮਾਂ ਦੇ ਵਿੱਚ ਪਿਓ ਦੇ ਨਿਭਾਏ, ਸਾਕ ਸੰਬੰਧੀਆਂ ਦੇ ਨਿਭਾਏ, ਇਸ ਫਿਲਮ ਦੇ ਵਿੱਚ ਭੋਲਾ ਕਿਹੋ ਜਿਹਾ ਦਿਖੂਗਾ? ਸ਼ਰਾਰਤੀ ਹੈ ਜਾਂ ਫਿਰ ਉਹ ਜਜ਼ਬਾਤੀ ਹੈ?
ਭੋਲਾ ਸਮਾਜ ਦਾ ਲਤਾੜਿਆ ਹੋਇਆ ਗ੍ਰੈਜੂਏਟ ਮੁੰਡਾ ਜਿਹਨੂੰ ਨੌਕਰੀ ਨਹੀਂ ਮਿਲੀ ਤੇ ਨਸ਼ਿਆਂ 'ਚ ਵੜ ਗਿਆ, ਪਰ ਉਹ ਸਭ ਕੁਝ ਜਾਣਦਾ, ਹਾਲਾਤ ਸਭ ਕੁਝ ਜਾਣਦਾ, ਬੇਬਸ ਹੈ।
ਹੂੰ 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 ਹੂੰ
ਪਿਓ ਨੇ ਜ਼ਮੀਨ ਵੀ ਬੈ ਕਰਤੀ, ਨਿਕੰਮਾ ਬੰਦਾ, ਪਿਓ ਨਾਲ ਬਣਦੀ ਨਹੀਂ, ਹੁਣ ਨਹੀਂ ਬਣਦੀ, ਉਹਨੇ ਨੌਕਰੀ ਨਹੀਂ ਕਰਦੀ। ਮੈਨੂੰ ਇਉਂ ਲੱਗਦਾ ਵੀ ਰਾਤ ਨੂੰ ਬਾਹਰ ਜਾਂਦਾ, ਜਾ ਕੇ ਮੁੰਡਿਆਂ ਕੋਲੇ ਬਹਿੰਦਾ, ਲੜਾਈ ਰਹਿਣੀ ਆ।
ਹੂੰ
ਮੈਂ ਮੇਰਾ ਪਿਓ ਇਹਦਾ ਕਰੈਕਟਰ ਵੀ ਕੀਤਾ, ਸਾਡਾ ਕਾਕਾ ਆ, ਉਹਦੇ ਫਾਦਰ ਨੇ ਕਰੈਕਟਰ ਕੀਤਾ, ਬਹੁਤ ਕਮਾਲ ਦਾ ਕਰੈਕਟਰ ਕੀਤਾ ਬਜ਼ੁਰਗ ਦਾ, ਹੈ ਨਾ।
ਹੂੰ
ਸੋ ਇੱਕ ਫੈਮਿਲੀ 'ਚ ਦਿਖਾਈ ਇੱਕ ਇੱਦਾਂ ਦਾ ਕਰੈਕਟਰ ਆ, ਪਰ ਸਭ ਕੁਛ ਸੋਚਦਾ ਹੁੰਦਾ। ਪਿਓ ਨੂੰ ਨਹੀਂ ਪਤਾ ਲੱਗਦਾ ਵੀ ਮੇਰਾ ਮੁੰਡਾ ਇਹੋ ਜਿਹਾ, ਪਰ ਉਹ ਪੁੱਤ ਨੂੰ ਪਤਾ ਹੁੰਦਾ ਬਾਪੂ ਤੂੰ ਕਿੱਥੇ ਫਿਰਦਾ ਯਾਰ, ਮੈਨੂੰ ਸਭ ਪਤਾ।
ਹੂੰ
ਗੁਰੂ ਨੂੰ ਚੇਲਾ ਵਧਣਾ ਚਾਹੀਦਾ, ਇਸ ਕਰਕੇ ਉਹ ਮਤਲਬ ਵੀ ਮੁੰਡੇ ਨੂੰ ਸਭ ਕੁਝ ਪਤਾ ਹੁੰਦਾ।
ਹੂੰ।
ਇਹ ਤਾਂ ਉਹਦਾ ਉੱਥੋਂ ਟੈਲੈਂਟ ਨਿਕਲਦਾ ਵੀ ਇਹ ਉਹ ਹੈ ਨਾ ਵੀ ਹਾਂ ਯਾਰ ਆਹ ਬੰਦਾ ਇਹ ਕਰ।
ਕਿ ਰੀਅਲ ਲਾਈਫ ਦੇ ਵਿੱਚ ਵੀ ਅੱਜ ਪਿਓ ਦੀ ਉਹ ਹਾਲਤ ਹੈ ਜੋ ਇਸ ਫਿਲਮ ਦੇ ਵਿੱਚ ਹੂਬਹੂ ਦਿਖਾਈ ਗਈ ਹੈ?
ਮੋਸਟਲੀ ਪਿੰਡਾਂ 'ਚ, ਮੋਸਟਲੀ ਪਿੰਡਾਂ 'ਚ ਨੌਕਰੀਆਂ ਮਿਲੀਆਂ ਨਹੀਂ।
ਮਾੜਾ ਹਾਲ ਹੈ।
ਹਾਂ, ਮਾੜਾ ਹਾਲ ਆ, ਨਸ਼ਿਆਂ 'ਚ ਪੈ ਗਏ ਮੁੰਡੇ, ਹੈ ਨਾ।
ਹੂੰ
ਇੱਥੇ ਲੜਾਈ ਹੈ ਪਹਿਲੀ ਗੱਲ ਤਾਂ, ਇਕੱਲੇ ਇਕੱਲੇ ਪੁੱਤ ਹੈ ਜੀ।
ਹੂੰ
ਉਹ ਗੱਲ ਹੈ ਵੀਰੇ, ਬਹੁਤ ਮਤਲਬ ਵੀ ਇਹ ਦੁਖਾਂਤ ਤਾਂ ਘਰ ਘਰ ਪਿਆ ਹੋਇਆ, ਜ਼ਮੀਨਾਂ ਵਿਕਣ ਦਾ ਦੁਖਾਂਤ।
ਹੂੰ ਹੂੰ।
ਹਾਂ
ਵਿਦੇਸ਼ਾਂ ਨੂੰ ਨੌਜਵਾਨ ਜਾ ਰਹੇ ਨੇ, ਕੀ ਅਜਿਹਾ ਵੀ ਕੋਈ ਮੈਸੇਜ ਇਸ ਫਿਲਮ ਦੇ ਵਿੱਚ ਹੋਊਗਾ? ਕਿਉਂਕਿ ਇਹ ਗੱਲ ਬਹੁਤ ਜ਼ਿਆਦਾ ਮੀਡੀਆ 'ਚ ਜਾਂ ਫਿਰ ਸੋਸ਼ਲ ਮੀਡੀਆ 'ਤੇ ਸਰਕੂਲੇਟ ਹੁੰਦੀ ਹੈ ਕਿ ਪੰਜਾਬ ਖਾਲੀ ਹੋ ਰਿਹਾ ਹੈ। ਕੀ ਇਸ ਦੇ ਵਿੱਚ ਵੀ ਕੁਝ ਅਜਿਹਾ ਦੇਖਣ ਨੂੰ ਮਿਲੂਗਾ? ਕਿਉਂਕਿ ਨਾਮ ਸੁਣ ਕੇ ਕਈ ਵਾਰ ਲੋਕ ਕਹਿ ਦਿੰਦੇ ਨੇ ਵੀ ਇਹ ਤਾਂ ਫਿਲਮ ਚਲੋ ਹਾਸੇ ਮਖੌਲ ਵਾਲੀ ਹੋਊਗੀ, ਐਡਾ ਵੀ ਕੀ ਹੈ ਇਹ 'ਚ, ਪਰ ਕਿਹਾ ਜਾ ਰਿਹਾ ਮੈਸੇਜਿਸ ਬਹੁਤ ਨੇ।
ਬ੍ਰਦਰ, ਪਿੰਡ 'ਚ ਜਦੋਂ ਮੈਚ ਹੁੰਦਾ ਤਾਂ ਖਿਡਾਰੀ ਪੂਰੇ ਨਹੀਂ ਹੁੰਦੇ।
ਹੂੰ। ਅੱਛਾ, ਇਸ ਫਿਲਮ ਦੇ ਵਿੱਚ ਉਹ ਵੀ ਦਿਖਾਇਆ।
ਉਹ ਸਿੱਧਾ ਨਿਸ਼ਾਨਾ ਉਹ ਇਹ ਹੈ ਕਿ ਉਹ ਤਾਂ ਬੰਦੇ ਬਾਹਰ ਜਾਂਦੇ ਆ ਯਾਰ, ਹਾਂ ਉੱਥੇ ਬਾਹਰਲੇ ਬੰਦੇ ਦੀ ਗੱਲ ਬਸ।
ਹੂੰ
ਅਤੇ ਉਹ ਨਹੀਂ ਹੁੰਦੇ ਤਾਂ ਗਰਾਊਂਡ 'ਚ ਘਾਹ ਫੂਸ ਹੀ ਹੈ, ਅਤੇ ਫਿਰ ਗਰਾਊਂਡ ਦੇ ਵਿੱਚ ਵੀ ਕੁਛ ਨਾ ਕੁਛ ਬਣ ਜਾਂਦਾ।
ਹੂੰ ਹੂੰ
ਗੌਰਮੈਂਟ ਕਹਿੰਦੀ ਇੱਥੇ ਬਣਾ ਦਿਓ, ਇਹਨਾਂ ਕਿਹੜਾ ਖੇਡਣਾ, ਇੱਦਾਂ ਦੀਆਂ ਗੱਲਾਂ।
ਹੂੰ। ਅੱਛਾ ਪ੍ਰਕਾਸ਼ ਜੀ, ਆਹ ਫਿਲਮ ਦੇ ਪੋਸਟਰ ਦੇ ਵਿੱਚ JCB ਦਾ ਪੰਜਾ ਖਾਸ ਤੌਰ 'ਤੇ ਦਿਖਾਇਆ ਗਿਆ, ਇਸ ਦਾ ਮੀਨਿੰਗ ਕੀ ਸਮਝਿਆ ਜਾਵੇ?
ਹਾਂ,
ਕੀ ਪਿੰਡਾਂ ਨੂੰ ਸ਼ਹਿਰ ਖਾ ਗਿਆ ਇਹ ਦਰਸਾਉਂਦਾ ਜਾਂ ਫਿਰ ਸੱਭਿਆਚਾਰ ਦੇ ਉੱਤੇ ਇੱਕ ਟੱਕ ਮਾਰ ਰਿਹਾ ਹੈ?
ਮੈਂ ਦੱਸਿਆ ਵੀ ਸਾਰੇ ਪਾਸੇ ਮਤਲਬ ਤਾਂ ਇਹ ਨੇ ਵੀ ਇਹ ਧਰਤੀ ਪੱਟਦਾ, ਅਤੇ ਜਾਂ ਤਾਂ ਇਹ ਸਮਝ ਲਓ ਵੀ ਧਰਤੀ 'ਚ ਹੀਰੇ ਪਏ ਆ, ਅਸੀਂ ਉਹ ਕੱਢਣੇ ਆ, ਅਤੇ ਜਾਂ ਕਿਸੇ ਗਰੀਬ ਦੇ ਘਰ ਢਾਹ ਕੇ ਉੱਤੇ ਮਹਿਲ ਉਸਰਦਾ।
ਹੂੰ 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 ਹੂੰ
ਇਸ ਪੰਜੇ ਦਾ ਮਤਲਬ ਹੀ ਆ, ਹੈ ਨਾ।
ਹੂੰ
ਹੋ ਸਕਦਾ ਕਿਤੇ ਨਾ ਕਿਤੇ ਵੱਜਦਾ ਹੋਵੇ ਅਤੇ ਇੱਥੇ ਖਾਣ ਪਈ ਹੋਵੇ, ਅਤੇ ਹੋ ਸਕਦਾ ਮਤਲਬ ਇਹ ਮਤਲਬ ਵੱਜਦਾ ਹੋਵੇ ਤਾਂ ਉੱਥੇ ਮਤਲਬ ਮਹਿਲ ਉਤਰ ਜੇ।
ਹੂੰ ਹੂੰ
ਮੈਂ ਤਾਂ ਮਤਲਬ ਅੱਗੇ ਮੈਂ ਕਹਿ ਕੇ ਮੈਂ ਤਾਂ ਇੱਥੋਂ ਤੱਕ ਵੀ ਸੁਣਿਆ ਕਿ ਇੱਧਰਲੇ ਬੰਦਿਆਂ ਨੇ ਜਿਹਨਾਂ ਨੇ ਜ਼ਮੀਨਾਂ ਪਹਿਲਾਂ ਦੇ ਦਿੱਤੀਆਂ, ਮਹਿੰਗੀਆਂ ਦੇ ਦਿੱਤੀਆਂ, ਤਾਂ ਮੈਨੂੰ ਇਹ ਵੀ ਪਤਾ ਸੀ ਇਹ ਉਹਨਾਂ ਨੇ ਗੱਡੀਆਂ ਖਰੀਦ ਲਈਆਂ ਸੀਗੀਆਂ ਮਹਿੰਗੀਆਂ, ਸੀੜੀ ਕਈਆਂ ਨੂੰ ਪਾਉਣ ਦਾ ਵੱਲ ਨਹੀਂ ਸੀ, ਬੁਲਟ ਪਾਉਂਦੇ ਸੀ, ਸੀੜੀ ਪਾਉਣ ਦਾ ਵੱਲ ਨਹੀਂ ਸੀ।
ਅੱਛਾ, ਲੋਕਾਂ ਨੇ ਗੱਡੀਆਂ ਖਰੀਦ ਲਈਆਂ ਵਿੱਚ ਸੀੜੀ।
ਮੈਨੂੰ ਜਿਹੜੀ ਮੈਨੂੰ ਕਿਤੇ ਗੱਲ ਦੱਸੀ ਆ ਤੇ ਜ਼ਮੀਨਾਂ ਮਹਿੰਗੀਆਂ ਸੀ, ਪਰ ਉਹ ਮਹਿੰਗੀਆਂ ਜ਼ਮੀਨਾਂ ਨਾਲ ਜ਼ਮੀਨਾਂ ਵੀ ਲੈ ਲਈਆਂ, ਪਰ ਉਹ ਵੀ ਵੇਚੀਆਂ ਨਸ਼ਿਆਂ 'ਚ ਪੈ ਕੇ।
ਹੂੰ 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 ਹੂੰ
ਵਿਕਣ ਤੋਂ ਬਾਅਦ ਕੀ ਹੋਇਆ, ਜਿੱਥੇ ਇਹ ਬਿਲਡਿੰਗਾਂ ਉਤਰੀਆਂ ਸੀ ਉੱਥੇ ਆਪਦੀ ਜ਼ਮੀਨ 'ਚੋਂ ਚੌਂਕੀਦਾਰ ਲੱਗੇ ਹੋਏ,
ਅੱਛਾ, ਉਸ ਆਪਣੀ ਹੀ ਜ਼ਮੀਨ 'ਚ ਚੌਂਕੀਦਾਰ ਪੰਜਾਬੀ ਲੱਗਿਆ।
ਜ਼ਮੀਨ 'ਚ ਚੌਂਕੀਦਾਰ ਹਾਂ, ਕਮਾਲ ਦੀ ਗੱਲਬਾਤ ਆ।
ਹੂੰ
ਇਹ ਇਹੀ ਹੈ ਵੀ ਇਹ ਜੇ ਨੌਕਰੀਆਂ ਨਹੀਂ ਮਿਲੀਆਂ, ਮੁੰਡੇ ਕਿਰਾਏ ਪੈ ਗਏ ਹਨਾ, ਤਾਂ ਪਿਓ ਦੀ ਨਹੀਂ ਮੰਨੀ, ਤਾਂ ਮੁੰਡੇ ਲਾਡਲੇ ਵੀ ਇਕੱਲੇ ਇਕੱਲੇ ਮੁੰਡੇ ਮਾਵਾਂ ਦੇ ਲਾਡਲੇ ਆ, ਤਾਂ ਉਹਦੇ ਲਈ ਇੱਕ ਇਹ
ਹੂੰ ਤੁਹਾਨੂੰ ਲੱਗਦਾ ਸਰਕਾਰਾਂ ਖਾਸ ਤੌਰ 'ਤੇ ਜ਼ਿੰਮੇਵਾਰ ਨੇ, ਇੱਕ ਆਮ ਲੋਕ ਵੀ ਇਸ ਲਈ ਜ਼ਿੰਮੇਵਾਰ ਨੇ? ਤੁਸੀਂ ਕਿਹਾ ਵੀ ਲੋਕਾਂ ਨੇ ਤਾਂ ਚਲੋ ਨਹੀਂ ਮੰਨੀ, ਕੀ ਸਰਕਾਰਾਂ ਦਾ ਵੀ ਰੋਲ ਤੁਸੀਂ ਮੰਨਦੇ ਹੋ ਉਸ ਪਿੱਛੇ?
ਰਿਹਾ ਜੀ, ਸਰਕਾਰਾਂ ਦਾ ਰਿਹਾ ਪਿੱਛੇ ਜੀ, ਪਿੱਛੇ ਜੋ ਸਰਕਾਰਾਂ ਦਾ ਰਿਹਾ, ਕਿੰਨੀ ਕੁ ਡਿਵੈਲਪਮੈਂਟ ਹੋ ਗਈ ਜੀ ਦੱਸੋ, ਉਜੜੇ ਹੀ ਆ ਪਿੱਛੇ ਪਿੱਛੇ।
ਹੂੰ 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 ਇੰਡਸਟਰੀ ਨਹੀਂ ਆਈ ਪੰਜਾਬ 'ਚ ਤਾਂ, ਇੰਡਸਟਰੀ ਬਹੁਤ ਘੱਟ ਹੈ ਜੀ।
ਹੈਂ ਜੀ, ਬਿਲਕੁਲ ਬਿਲਕੁਲ। ਹੁਣ ਬ੍ਰੇਕ ਲੱਗੇ ਨੇ, ਮੈਂ ਸਮਝਦਾ ਹਾਂ ਹੁਣ ਮਾਨ ਸਾਹਿਬ ਦੀ ਥੋੜ੍ਹੀ ਸੋਚ ਤੇ ਬ੍ਰੇਕ ਲੱਗ ਗਏ। ਤੁਸੀਂ ਵੀ ਦੱਸੋ, ਨਹੀਂ ਲੱਗੇ ਤਾਂ ਆ ਨਹੀਂ ਰਹੇ ਵਾਪਸ?
ਹੁਣ ਤੋਂ ਠੀਕ ਠੀਕ ਹੈ। ਤੁਹਾਨੂੰ ਲੱਗਦਾ ਕਿ ਭਗਵੰਤ ਮਾਨ ਨੇ ਉਸ ਤਰ੍ਹਾਂ ਦਾ ਕੰਮ ਕੀਤਾ ਜਿਵੇਂ ਤੁਸੀਂ ਹੁਣ ਗੱਲ ਛੇੜ ਹੀ ਲਈ ਹੈ, ਮੈਂ ਤਾਂ ਕਰ ਰਿਹਾ, ਹਾਲਾਂਕਿ ਸਿਆਸਤ ਦੀ ਗੱਲ ਨਹੀਂ ਕਰਨੀ।
ਨਹੀਂ ਕਰਨੀ ਮੇਰਾ ਹਾਂ, ਉਹ ਜੇ ਚੱਲੀ ਆ ਤਾਂ ਵਾਪਸ ਆ ਰਹੇ ਨੇ। ਮੇਰੇ ਆਪ ਪਿੰਡ ਦੇ ਨਾਲ ਦਾ ਮੁੰਡਾ ਵਾਪਸ ਆਇਆ ਛੱਡ ਕੇ ਕੈਨੇਡਾ।
ਇਹ ਨਵੀਂ ਸਰਕਾਰ ਆਉਣ ਤੋਂ ਬਾਅਦ ਚੇਂਜ ਆਇਆ ਹੈ, ਬਦਲਾਅ ਮਤਲਬ ਜਿਹੜਾ ਕਹਿ ਦਿੰਦੇ ਆ।
ਬਿਲਕੁਲ ਜੀ ਬਿਲਕੁਲ, ਮੈਂ ਤਾਂ ਕਹੂੰਗਾ ਆਇਆ ਮੇਰੇ ਸਾਹਮਣੇ ਆ, ਮੇਰੇ ਨਾਲ ਦੇ ਪਿੰਡ ਦਾ ਮੁੰਡਾ, ਮੇਰਾ ਭਤੀਜਾ ਲੱਗਦਾ, ਉਹ ਆਇਆ ਜੀ, ਜ਼ਮੀਨ ਲੈ ਲਈ, ਇੱਥੇ ਨਹੀਂ ਜਾਣਾ ਉੱਥੇ ਬਸ।
ਹੂੰ ਠੀਕ ਹੈ। ਹੂੰ
ਮੈਂ ਕੱਲ੍ਹ ਮਿਲਿਆ ਇੱਕ ਮੁੰਡੇ ਨੂੰ, ਕਹਿੰਦੇ ਬਸ ਬਸ 5-4 ਸਾਲ ਲਾਉਣੇ ਜੀ, ਇੱਥੇ ਹੀ ਆਵਾਂਗੇ।
ਠੀਕ ਹੈ, ਮਤਲਬ
ਕੁਛ ਤਾਂ ਨਜ਼ਰ ਆ ਰਿਹਾ, ਕਿਉਂਕਿ ਬਾਹਰ ਕੁਛ ਨਜ਼ਰ ਨਹੀਂ ਆ ਰਿਹਾ।
ਹੂੰ
ਇੱਥੋਂ ਧੱਕੇ ਖਾਣ, ਇੱਥੇ ਕੁਛ ਕਰਕੇ ਤਾਂ ਖਾ ਜਾਂਦੇ ਨਾ, ਖਾ ਲੈਂਦੇ ਨਾ ਅਸੀਂ ਕਮਾਈ, ਸਾਡੀ ਧਰਤੀ ਇੰਨੀ ਪਾਵਰਫੁਲ ਧਰਤੀ, ਕੁਛ ਵੀ ਕਰ ਸਕਦੇ ਹਾਂ।
ਹੂੰ ਹੂੰ ਹੂੰ
ਬਾਹਰ ਜਾ ਕੇ ਅਸੀਂ ਸਾਨੂੰ ਮਿਲਦਾ ਕੁਛ ਨਹੀਂ, ਤਾਂ ਫਿਰ ਪਿੰਡ ਦੀ ਤਾਂ ਮਾਂ ਪਿਓ ਵੀ ਛੱਡਦੇ ਹਾਂ।
ਹੂੰ ਹੂੰ
ਜੇ ਕੁਛ ਲੋਕ ਮਾਂ ਪਿਓ ਨੂੰ ਜਿੰਦਰੇ ਵੀ ਲੱਗ ਜਾਂਦੇ ਨੇ ਘਰਾਂ ਨੂੰ, ਹੈ ਨਾ, ਜਿੰਦਰੇ ਲੱਗ ਰਹੇ ਨੇ, ਲੋਕ ਲੱਗ ਰਹੇ ਨੇ, ਤਾਂ ਕੁਛ ਉਸ ਦੇ ਦੁਖਾਨ ਦੇ ਵੀ ਸਾਰੇ ਨਾ ਕਿਵੇਂ ਨਾ ਕਿਵੇਂ ਸੋਚਦੇ ਨੇ।
ਹੂੰ ਹੂੰ ਠੀਕ ਹੈ। ਅੱਛਾ, ਵਰਿੰਦਰ ਜੀ ਛੋਟੀ ਉਮਰ ਦੇ ਡਾਇਰੈਕਟਰ ਨੇ, ਉਹਨਾਂ ਨਾਲ ਕੰਮ ਕੀਤਾ ਤੁਸੀਂ, ਇੱਕ ਰਿਸਪੈਕਟ ਹੈ ਜਿਹੜੀ ਉਹ ਦਾਇਰਾ ਵੀ ਮੇਨਟੇਨ ਰੱਖਣਾ ਪੈਂਦਾ ਹੈ, ਤੁਸੀਂ ਸੀਨੀਅਰ ਹੋ, ਕਿ ਅਜਿਹੀ ਕੋਈ ਮੁਸ਼ਕਿਲ ਤਾਂ ਨਹੀਂ ਆਉਣ ਦਿੱਤੀ ਵਰਿੰਦਰ ਜੀ ਨੇ? ਕਈ ਵਾਰ ਬਹੁਤ ਸਾਰੇ ਹੋ ਜਾਂਦੇ ਨੇ ਸੈੱਟ ਦੇ ਉੱਤੇ ਗੱਲਾਂ ਬਾਤਾਂ ਹੁੰਦੀਆਂ ਨੇ।
ਭਾਜੀ ਮੈਂ ਤੁਹਾਨੂੰ ਗੱਲ ਦੱਸਾਂ,
ਹੂੰ
ਮੈਥੋਂ ਉਮਰ ਦਾ ਛੋਟਾ,
ਹੂੰ
ਮੈਂ ਜਦੋਂ ਵੀ ਸ਼ਾਟ ਦਿੱਤਾ, ਜਿੰਨੇ ਵੀ ਡਾਇਰੈਕਟਰ ਹੈਗੇ ਨੇ, ਮੈਂ ਉਹਨਾਂ ਦੇ ਪੈਰੀਂ ਹੱਥ ਰੱਖ ਕੇ ਸ਼ਾਟ ਦਿੱਤਾ।
ਹੂੰ ਅੱਛਾ, ਕੰਮ ਦੇ ਤੌਰ 'ਤੇ ਤੁਸੀਂ।
ਵਰਿੰਦਰ ਜੀ ਤੋਂ ਪੁੱਛ ਲਓ, ਮੈਨੂੰ ਰੋਕਿਆ ਵੀ ਨਹੀਂ, ਨਹੀਂ ਭਾਜੀ ਨਹੀਂ ਨਹੀਂ। ਮੈਂ ਕਿਹਾ ਹੁਣ ਨਾ ਬੋਲ, ਜਦੋਂ ਪੈਕਅਪ ਹੋ ਗਿਆ ਉਦੋਂ ਤੂੰ ਮੇਰੇ ਲਈ ਛੋਟਾ, ਹੁਣ ਤੂੰ ਮੇਰਾ ਬੌਸ।
ਹੂੰ ਇਹ ਬਹੁਤ ਸੋਹਣੀ ਗੱਲ ਕੀਤੀ ਹੈ।
ਜੀ ਪੁੱਛ ਲਓ, ਰੀਅਲੀ ਪੁੱਛ ਲਿਓ, ਪੁੱਛ ਇਹ ਸਵਾਲ ਤੁਸੀਂ ਜ਼ਰੂਰ ਕਰਿਓ ਵਰਿੰਦਰ ਨੂੰ ਕਿ ਪ੍ਰਕਾਸ਼ ਨੇ ਆ ਗੱਲ ਕੀ।
ਅਕਸਰ ਕਈ ਵਾਰੀ ਹੈ। ਹਾਂ।
ਮੈਂ ਪੈਰੀਂ ਹੱਥ ਲਾ ਕੇ ਕੈਮਰਾ, ਮੇਕਅਪ ਆਰਟਿਸਟ ਤੇ ਡਾਇਰੈਕਟਰ।
ਹੂੰ ਹੂੰ
ਮੈਂ ਤਾਂ ਪੈਰੀਂ ਹੱਥ ਲਾਏ ਤੋਂ ਬਿਨਾਂ ਉਹ ਰਿਜ਼ਕ ਨੇ, ਉਹਨਾਂ ਤੋਂ ਮੈਂ ਨਹੀਂ ਬੈਠਾ। ਤਾਂ ਉਹ ਦੱਸਦੇ ਨੇ ਮੈਨੂੰ ਉਹਨਾਂ ਨੇ ਕਿ ਪ੍ਰਕਾਸ਼ ਅਗਰੈਸਿਵ ਨਹੀਂ ਹੋਣਾ, ਇੰਨਾ ਕੁ ਹੋ ਜਾ।
ਹੂੰ
ਮੈਂ ਪਹਿਲਾਂ ਡਰ ਨਹੀਂ ਨਹੀਂ ਇੰਨਾ ਕੁ ਹੋ ਜਾ। ਮੈਂ ਬੋਲਿਆ ਪ੍ਰਕਾਸ਼ ਇਹ ਥੋੜ੍ਹੇ ਉੱਤੇ ਚੱਕ ਦੇ, ਕਢਵਾਇਆ ਯਾਰ ਸਾਰਾ ਕੁਛ।
ਹੂੰ। ਅਕਸਰ ਹਾਂ, ਕਈ ਵਾਰ ਅੱਜ ਕੱਲ੍ਹ ਬਹੁਤ ਹੋ ਜਾਂਦਾ, ਦੋ ਚਾਰ ਕੰਮ ਆ ਜਾਣ ਬੰਦੇ ਨੂੰ, ਬੰਦਾ ਰਿਸਪੈਕਟ ਭੁੱਲ ਜਾਂਦਾ, ਆਪਣੇ ਵੱਡਿਆਂ ਦੀ ਭੁੱਲ ਜਾਂਦਾ।
ਅੱਜ ਦੇ ਮੁੰਡੇ ਤੇ ਬੜੀ ਲੰਬੀ ਸੋਚ ਹੈ। ਬਾਈ ਜੀ ਕਦੇ ਨਹੀਂ ਵੀ ਜੀ, ਵਾਹਿਗੁਰੂ ਨੇ ਤਾਂ ਇਹ ਤਾਂ ਇਹ ਮੇਰੇ ਮਾਲਕ ਲਿਆਈ ਨਾ।
ਪਰ ਤੁਸੀਂ ਬਹੁਤ ਸੋਹਣੀ ਗੱਲ ਕੀਤੀ ਕਿ
ਮੈਂ ਰੀਅਲੀ ਤੁਹਾਨੂੰ ਬੋਲਦਾ, ਮੇਰੇ ਸੁਭਾਅ ਬਾਰੇ ਤੁਸੀਂ ਜਾਣਦੇ ਹੋਗੇ, ਕਹਿੰਦੇ 70% ਬੰਦੇ ਦਾ ਬੋਲਣ ਤੋਂ ਪਤਾ ਲੱਗ ਜਾਂਦਾ।
ਹਾਂ ਬਿਲਕੁਲ।
ਇਹ ਕਦੇ ਰੱਖਿਆ ਹੀ ਨਹੀਂ, ਇਹ ਤੇ ਰੱਖਿਆ ਓਕੇ ਬਾਈ।
ਹਾਂ। ਅੱਛਾ ਭਾਜੀ, ਫਿਲਮਾਂ ਪਹਿਲਾਂ ਵਾਲੀ ਕੀਤੀਆਂ, ਹੁਣ ਵਾਲੀ, ਇਹਦੇ 'ਚ ਕੋਈ ਵੱਖ ਚੈਲੰਜਸ ਫੇਸ ਕਰਨੇ ਪਏ, ਕੁਝ ਵੱਖਰਾ ਕੀ ਰਹਿ ਗਿਆ ਲੱਗਿਆ?
ਇਹ ਵੱਖਰਾ ਇੱਕ ਜਿਵੇਂ ਮੈਂ ਕਿਹਾ ਵੀ ਇੱਕ ਉਹ ਫਾਦਰ ਦਾ ਜਿਹੜਾ ਅੱਕਿਆ ਹੋਇਆ, ਜਿਹਦਾ ਅਗਾਂਹ ਉੱਤੇ ਪਿਓ ਵੀ ਬੈਠਾ ਹਨਾ, ਘਰ ਵਾਲੀ ਮਾਰੀ ਜਾਂਦੀ ਚਲਾ ਚਲਾ ਕੱਪੜੇ, ਕਹਿੰਦੀ ਸਾਰੇ ਗਦੈਲੇ ਪਾੜਤੇ ਬਾਬਾ ਸੀਰ ਨੇ ਹਨਾ, ਕੱਪੜਾ ਵੀ ਨਹੀਂ ਆਣਾ ਤਾਂ ਕਾ ਚੱਕ ਕਹਿੰਦੀ ਹਨਾ, ਬੰਦਾ ਬਹਿੰਦਾ ਬੋਲੇ ਨੂੰ ਬਾਅਦ ਚ ਪਤਾ ਲੱਗਦਾ।
ਹੂੰ
ਮੈਂ ਚਾਹੁੰਦਾ ਤੈਨੂੰ ਤਾਂ ਬਵਾਸੀਰ ਹੋਇਆ। ਉਹ ਮੈਂ ਕਿਹਾ ਹੌਲੀ ਬੋਲ, ਬੇਇੱਜ਼ਤੀ ਵਾਲੀ ਗੱਲ ਆ। ਉਹ ਆਦਾ ਉਹ ਅੱਛਾ ਉਹਦੀ ਸੋਚ ਉਹਦਾ ਅੱਧੇ ਪੰਜਾਬ ਨੂੰ ਆ, ਕਿਉਂ ਸੰਗਦਾ ਬਾਪੂ ਸੰਗਦਾ ਕਿ ਮੈਂ ਤੇਰਾ ਆਪਰੇਸ਼ਨ ਉਹਦਾ ਨਾ, ਤੂੰ ਮੈਨੂੰ ਸ਼ਰਮ ਆ। ਕਹਿੰਦਾ ਕਿਹੜੀ ਸ਼ਰਮ ਆਦਾ ਤੈਨੂੰ? ਮਤਲਬ ਦੇਖੋ ਤੁਸੀਂ ਗੱਲ ਤਾਂ ਉਹਨੇ ਸਹੀ ਕਹੀ ਆ ਵੀ ਅੱਧੇ ਪੰਜਾਬ ਨੂੰ ਬਾਬਾ ਸੀਰ ਰਿਅਲਟੀ।
ਨਹੀਂ ਨਹੀਂ, ਰਿਐਲਿਟੀ ਹੈ। HIV ਨੂੰ ਲੈ ਕੇ ਲੋਕ ਅਵੇਅਰ ਨਹੀਂ ਹੈਗੇ, ਸੰਗਦੇ ਨੇ ਲੋਕ, ਡਰਦੇ ਨੇ।
ਹਾਂ ਅੱਛਾ ਹਾਂਜੀ, ਤੇ ਉਹ ਰਿਅਲਟੀ ਹੈ ਨਾ। ਉਹ ਕਹਿੰਦੇ ਵੀ ਤੂੰ ਯਾਰ ਉਹ ਤਾਂ ਵਾਹ ਤੈਨੂੰ ਬਵਾਸੀਰ। ਮੈਂ ਕਹਿੰਦਾ ਪੁੱਤ ਹੌਲੀ ਬੋਲ ਯਾਰ, ਇਹਦਾ ਛੱਡ ਆਦਾ ਯਾਰ, ਇਹ ਤਾਂ ਖੇਡੀ ਵਾਲੀ ਗੱਲ ਨਾ, ਪਰ ਉਹਦਾ ਤੈਨੂੰ ਪਤਾ ਮਰ ਜਾਏਗਾ।
ਅੱਛਾ। ਹਾਂ।
ਕਹਿੰਦਾ ਚੱਲ ਆਪਰੇਸ਼ਨ ਕਰਕੇ ਲਿਆਵਾਂ, ਬੈਠ ਇੱਥੇ।
ਹੂੰ ਹੂੰ
ਹਾਂ ਮੈਂ ਆਦਾ ਕਮਾਲ। ਉਹ ਕਹਿੰਦਾ ਵੀ ਤੂੰ ਮਾੜੀ ਕੀਤੀ ਮੇਰੇ ਨਾਲ, ਮੈਨੂੰ ਤਾਂ ਸ਼ਰਮ ਆਈ ਜਾਂਦੀ। ਕਾਹਦੀ ਸ਼ਰਮ ਆਦਾ ਤੈਨੂੰ? ਮੈਂ ਹੌਲੀ ਬੋਲ ਲਿਆ। ਹੁਣ ਤੁਸੀਂ ਹੱਸ ਪਏ ਤਾਂ ਇੱਦਾਂ ਦੀ ਕਮੇਡੀ ਹੈ ਜੀ।
ਠੀਕ ਹੈ। ਸੋ ਇਹ ਸਨ ਸੀਨੀਅਰ ਆਰਟਿਸਟ ਪ੍ਰਕਾਸ਼ ਜੀ, ਜੋ ਓਏ ਭੋਲਾ ਓਏ ਦੇ ਵਿੱਚ ਤੁਹਾਨੂੰ ਦੇਖਣਗੇ ਇੱਕ ਪਿਤਾ ਦਾ ਰੋਲ ਅਦਾ ਕਰਦੇ ਹੋਏ। ਇਹ ਫਿਲਮ ਜ਼ਰੂਰ ਦੇਖਣ ਜਾਇਓ, ਕਿਉਂਕਿ ਇਹ ਫਿਲਮ ਓਏ ਭੋਲੇ ਓਏ ਇਕੱਲੇ ਨਾਮ ਤੇ ਨਾ ਜਾਇਓ, ਕਿਉਂਕਿ ਨਾਮ ਤੋਂ ਸ਼ਾਇਦ ਤੁਹਾਨੂੰ ਲੱਗੇ ਕਿ ਇਕੱਲੀ ਕਾਮੇਡੀ ਹੋਏਗੀ। ਕਾਮੇਡੀ ਨਹੀਂ, ਬਹੁਤ ਡੂੰਘੇ ਮੈਸੇਜਸ ਇਸ ਫਿਲਮ ਦੇ ਵਿੱਚ ਦਿੱਤੇ ਗਏ ਨੇ। ਬਹੁਤ ਸਾਰੇ ਇਸ਼ੂਜ਼ ਨੇ ਜਿਹੜੇ ਪੰਜਾਬ ਨਾਲ ਸੰਬੰਧਿਤ, ਦੁਨੀਆ ਨਾਲ ਸੰਬੰਧਿਤ, ਭਾਰਤ ਨਾਲ, ਦੇਸ਼ ਨਾਲ ਸੰਬੰਧਿਤ, ਉਹ ਸਾਰੇ ਮੈਸੇਜਸ ਇਸ ਫਿਲਮ ਦੇ ਵਿੱਚ ਦਿੱਤੇ ਗਏ ਨੇ। ਉਹ ਜ਼ਰੂਰ ਦੇਖਿਓ ਤੁਸੀਂ ਥੀਏਟਰਸ ਦੇ ਵਿੱਚ ਜਾ ਕੇ ਇਸ ਫਿਲਮ ਨੂੰ। ਪ੍ਰਕਾਸ਼ ਜੀ, ਧੰਨਵਾਦ ਬਹੁਤ ਬਹੁਤ।
Thank you, ਬਹੁਤ ਮਿਹਰਬਾਨੀ ਮੱਕੜ ਜੀ ਨੂੰ, ਬਹੁਤ ਬਹੁਤ ਅੱਛਾ ਲੱਗਿਆ ਮੈਨੂੰ ਤੇਰੇ ਚੈਨਲ ਤੇ ਆਉਣਾ, ਮੇਰੇ ਆਪਣੇ ਛੋਟੇ ਵੀਰ ਦੇ ਚੈਨਲ।
ਧੰਨਵਾਦ, ਧੰਨਵਾਦ
Thank you.
ਜੀ।